ਮੈਂ ਤੇ ਨਾਮ ਦੱਸ ਰਿਹਾ ਯਾਰ ਹੈਲੋ ਹਾਂ ਨਹੀਂ ਇਹਦਰ ਭਾਈ ਜਿੱਥੇ 365 ਵਾਲਾ ਦਾ ਕੈਮਰਾ ਲੱਗਾ ਹੈ ਉਥੋਂ ਜਿਹੜੇ ਵੀਰ ਖੜੇ ਆ ਸਾਈਡ ਤੇ ਹੋ ਜਾਣ ਬੜੀ ਮਿਹਰਬਾਨੀ ਹੋਊਗੀ ਕਿਉਂਕਿ ਮੈਚ ਬੜਾ ਇੰਟਰਸਟਿੰਗ ਹੈ ਇਹ ਜਾਰਦਾਰੀ ਮੈਚ ਹੋਣਾ ਹੈ ਛੋਟੀਆਂ ਛੋਟੀਆਂ ਅਨਾਉਂਸਮੈਂਟਾਂ ਜੇ ਆਪਾਂ ਦੁਬਾਰਾ ਦੁਬਾਰਾ ਕਰਾਂਗੇ ਭਾਈ ਤੇ ਇੰਟਰਸਟ ਖਰਾਬ ਹੋ ਜਾਣਾ ਹੈ ਜਿਲਾਲ ਵਾਲਾ ਰਪਿੰਦਰ ਗਰਾਊਂਡ ਤੇ ਹੈ ਅਮਰੀਕ ਵੀ ਰੈਡੀ ਹੈ ਔਰ ਕਬੱਡੀ ਖਿਡਾਰੀ ਵੀ ਰੈਣੀ ਹੈ ਮੈਂ ਬੇਨਤੀ ਕਰਦਾ ਜਿੱਥੇ ਲਾਈਵ ਵਾਲੇ ਕੈਮਰੇ ਚੱਲ ਰਹੇ ਆ ਉਥੇ ਕੁਝ ਭਰਾ ਕੇ ਖੜ ਗਏ ਆ ਉਥੋਂ ਬਾਜੀ ਕਲੀਅਰ ਕਰ ਦਿਓ ਬੜੀ ਮਿਹਰਬਾਨੀ ਹੋਊਗੀ ਲਾਈਵ ਵਾਲੇ ਕੈਮਰੇ ਜਿੱਥੇ ਲੱਗੇ ਹੋਏ ਆ ਉਥੋਂ ਭਰਾ ਜਿਹੜੇ ਆ ਸਾਈਡ ਤੇ ਹੋ ਜਾਣ ਬਹੁਤ ਵੱਡੇ ਪੱਦਰ ਦਾ ਫਾਈਨਲ ਹੈ ਚੋਟੀ ਦਾ ਫਾਈਨਲ ਹੈ ਮੇਰੇ ਵੀਰੋ ਚੋਟੀ ਦਾ ਫਾਈਨਲ ਉਹ ਜਿਹੜੇ ਜਿਹੜੇ ਆ ਗੱਲ ਤੋਂ ਖੁਸ਼ ਹੋਇਆ ਟੂਰਨਾਮੈਂਟ ਟਾਈਮ ਦਾ ਸਵਾਗਤ ਹੋ ਰਿਹਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਬਹੁਤ ਸਤਿਕਾਰ ਤੁਹਾਡੇ ਕਰਕੇ ਕਬੱਡੀ ਹੁੰਦੀ ਹੈ ਤੁਸੀਂ ਆਉਂਦੇ ਹੋ ਤੇ ਫੇਰ ਗੱਲ ਬਣਦੀ ਹੈ ਸਰਦਾਰ ਜਗਜੀਤ ਸਿੰਘ ਢੱਲੇਵਾਲ ਵਾਲੇ ਜਰੂਰ ਸੋਚਿਓ ਉਹ ਸਾਡੇ ਲਈ ਬੈਠਾ ਹੈ ਔਰ ਉਹਨਾਂ ਦੀ ਸਿਹਤ ਦਿਨ-ਬਦਨ ਵਿਗੜ ਰਹੀ ਹੈ ਮੇਰੇ ਵੀਰੋ ਉਹਨਾਂ ਲਈ ਅਰਦਾਸ ਵੀ ਕਰਿਓ ਔਰ ਉੱਥੇ ਵੀ ਸਾਰਿਆਂ ਨੇ ਪੁੱਜਣਾ ਸਾਰਿਆਂ ਦਾ ਸਤਿਕਾਰ ਹੈ ਉਹ ਸਾਡੇ ਲਈ ਲੜ ਰਹੇ ਹੈ ਔਰ ਉਹ ਬਜ਼ੁਰਗ ਆਗੂ ਨੂੰ ਕੈਂਸਰ ਦੇ ਪੀੜਤ ਨੇ ਪਰ ਫਿਰ ਵੀ ਬੈਠਾ ਡੱਲੇ ਵਾਲ ਨੂੰ ਸਲਾਮ ਹੈ ਮੇਰੇ ਮਿੱਤਰੋ ਔਰ ਜਲਦੀ ਦੇ ਨਾਲ ਫਾਈਨਲ ਇਧਰ ਨੇ ਪਾਸੇ ਤੁਸੀਂ ਇਧਰ ਨੂੰ ਲੈ ਕੀ ਨਾ ਜਾਇਓ ਇਧਰ ਇਬ ਵੀ ਇੱਕ ਬੇਨਤੀ ਐ ਬਜ਼ੁਰਗ ਵੀ ਬੈਠੇ ਆ ਸਾਡੇ ਬਾਪੂ ਵੀ ਬੈਠੇ ਆ ਵੀ ਜੇ ਥੋੜਾ ਥੋੜਾ ਪਿੱਛੇ ਨੂੰ ਹਟ ਜਿਓ ਪਤਾ ਕੀ ਗੱਲ ਐ ਜੀ ਠੰਡ ਹੈਗੀ ਐ ਜਿਵੇਂ ਉਹ ਕਹਿੰਦੇ ਨੇ ਵੀ ਸਪੇਅਰ ਪਾਰਟ ਮਿਲਣਾ ਔਖਾ ਹੋ ਜਾਣਾ ਐ ਅੰਬੇ ਵਰਗਾ ਉੱਤੇ ਡਿੱਗਦੇ ਆ ਫਿਰ ਬਣੂ ਕੀ ਮੈਨੂੰ ਐ ਨਾ ਦੇਓ ਸੋ ਥੋੜਾ ਥੋੜਾ ਜਾਂ ਪਿੱਛੇ ਨੂੰ ਹਟ ਜਿਓ ਤੇ ਬੜੀ ਮਿਹਰਬਾਨੀ ਹੋਊਗੀ ਇਧਰਲੇ ਪਾਸੇ ਵੀ ਥੋੜੀ ਥੋੜੀ ਜਿਹੜੀ ਲਾਈਨ ਐ ਉਹ ਛੱਡ ਦਿਓ ਤੇ ਬੜੀ ਮਿਹਰਬਾਨੀ ਹੋਊਗੀ ਵੀਰ ਬਣ ਕੇ ਬਹਿ ਜਾ ਯਾਰ ਜਿਹੜੇ ਪਹਿਲਵਾਨ ਆਏ ਆ ਲਓ ਸਾਹਮਣੇ ਇਸ ਵੇਲੇ 나ਥ ਆਹ 나ਥ ਦਾ ਕਹਿੰਦੇ ਮੇਰੇ ਮਿੱਤਰੋ ਅੱਜ ਦੇ ਸਮੇਂ ਦੇ ਵਿੱਚ ਦਾਰ ਚੱਲਦਾ ਇੱਕ ਪਾਸੇ ਸ਼ੀਲੂ ਤੇ 나ਥ ਦੀ ਟੱਕਰ ਇੱਕ ਪਾਸੇ ਸ਼ੀਲੂ ਤੇ 나ਥ ਦੀ ਟੱਕਰ ਦੁਨੀਆ ਇਹੋ ਮਗਦਾ ਮੇਲਾ ਅਦਿਲ ਸਾਹਿਬ ਦਾ ਚੱਤੇ ਆਉ ਮੇਰੇ ਮਿੱਤਰੋ ਜਿਹੜਾ ਕੁਝ ਕਹਿੰਦੇ ਅਦਿਲ ਸਾਹਿਬ ਹੋਇਆ ਆ ਜੇਤਾਂ ਦਾ ਮਾਹੌਲ ਬਣੇਗਾ ਆ ਮੇਲੇ ਦੇ ਉੱਪਰ ਭਾਈ ਯਾਰ ਬਹਿ ਜਾ ਯਾਰ ਰੁਪਿੰਦਰ ਨੂੰ ਮਠਾਈ ਭਰਾ ਨੂੰ ਯਾਰ ਮੈਂ ਤਾਂ ਇਹ ਵੀ ਨਹੀਂ ਕਹਿ ਸਕਦਾ ਵੀ ਇਹ ਖਾਸਾ ਵੱਡਾ ਆਦਮੀ ਹੈ ਵੀਰ ਬਣ ਕੇ ਮਠਾਇਓ ਭਰਾ ਬਣ ਕੇ ਉਹ ਰੇਡ ਪੈ ਗਈ ਰੇਡ ਪੈ ਗਈ ਰੇਡ ਪੈ ਗਈ ਰੇਡ ਪੈ ਗਈ ਆ ਨੰਬਰ ਕਹਿੰਦੇ ਉਸ ਵੇਲੇ ਰੇਡਰ ਦੇ ਉਸੇ ਅਗਲੀ ਕਬੱਡੀ ਜਲਾਲ ਆ ਲਿਆ ਆ ਕੂਰੀਆ ਸ਼ੀਸ਼ਰ ਵਾਲਾ ਇਹਦਾ ਸ਼ੀਸ਼ਰ گاਉ ਹੈ ਇਹ ਕੁਮਾਰ ਮਾਜਰੇ ਦੇ ਵਿੱਚੋਂ ਮਨਜੀਤ ਧਾਰੀਵਾਲ ਤੇ ਕਹਿੰਦੇ ਦੇ ਨਾਲ ਮੇਰੇ ਮਿੱਤਰੋ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਬੂਰੀਆ ਸ਼ੀਸ਼ਰ ਤੇ ਦੂਜੇ ਪਾਸੇ ਸ਼ੀਲੂ ਸ਼ੀਲੂ ਦੇ ਬੂਰੀਆ ਸ਼ੀਲੂ ਤੇ ਬੂਰੀਆ ਸ਼ੀਲੂ ਤੇ ਬੂਰੀਆ ਸ਼ੀਲੂ ਤੇ ਬੂਰੀਆ ਐਨ ਸੁਆਦ ਵੱਖਰਾ ਹੈ ਉਧਰ ਬੱਤਲ ਸੰਗਰੂਰ ਦਾ ਬਲਰਾਜ ਸੰਘੇ ਦਾ ਐਂਡੀ ਧੁੱਗੇ ਹੋਣਾ ਦਾ ਕਾਲੇ ਧੁੱਗੇ ਹੋਣਾ ਦਾ ਵੀਰਪਾਲ ਧੁੱਗੇ ਹੋਣਾ ਦਾ ਉਹਨਾਂ ਦੇ ਨਾਲ ਜਿੰਨੇ ਵੀ ਇਹਨਾਂ ਦੇ ਸਾਥੀ ਆਏ ਐ ਸਾਰਿਆਂ ਦਾ ਵਿਸ਼ੇਤਰ ਤੇ ਧੰਨਵਾਦ ਕਰਦੇ ਆ ਆ ਕਿਲਰ ਵਾਲੇ ਰਵੀ ਨੂੰ ਕੱਲ ਮਿਲੂਗਾ ਆਹ ਸਾਹਮਣੇ ਖੇਡ ਮੈਦਾਨ ਦੇ ਰਿਕੈਲਰ ਵਾਲਾ ਰਵੀ ਆਹ ਰਵੀ ਕਹਿੰਦੇ ਇੱਕ ਤਕੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ ਉਹਨੇ ਵੀ ਕਹਿੰਦੇ ਨਿਵਾੜਕਾ ਭੇਜਿਆ ਅੱਜ ਕਹਿੰਦੇ ਜੀਰੇ ਬਾਪੂ ਨੂੰ ਕੱਢੀ ਦਿੱਤੀ ਗਈ ਹੈ ਕਿਉਂਕਿ ਜੋਤੀ ਵਰਗੇ ਵੀਰ ਆਏ ਹੋਏ ਨੇ ਅੱਜ ਕਹਿੰਦੇ ਬਾਪੂ ਦਾ ਸਨਮਾਨ ਹੋਇਆ ਉਹ ਬਾਪੂ ਨੇ ਕਹਿੰਦੇ ਕੌਡੀ ਨੂੰ ਦਿੱਤਾ ਕੁਝ ਨੇ ਕੁਝ ਉਹਨੇ ਪ੍ਰਿੰਸ ਨੂੰ ਦਿੱਤਾ ਕਬੱਡੀ ਨੂੰ ਉਹਨੇ ਖੁਸ਼ੀ ਤੇ ਬਾਗ ਕਬੱਡੀ ਨੂੰ ਅੱਜ ਸਾਡੇ ਬਾਪੂ ਦਾ ਸਨਮਾਨ ਹੋਇਆ ਦਿਲੋਂ ਧੰਨਵਾਦ ਹੈ ਉਹ ਨਾਥ ਕਹਿੰਦੇ ਵਾਪਸ ਮੇਰੇ ਮਿੱਤਰੋ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਆਹ ਵੇਖਦਾ ਜਮਾਨਾ ਸਾਰਾ

ਕਬੱਡੀ ਦੇ ਖੇਡਣਗੇ ਉਹ 5 ਜਨਵਰੀ ਦੇ ਟਾਖਿਆਂ ਦੇ ਕਬੱਡੀ ਕੱਪ ਤੇ ਸਾਡੇ ਲੱਕੀ ਹੋਣੀ ਪਾਲ ਹੋਣੀ ਅਮਰਤ ਹੋਣੀ ਤੇ ਨਾਲ ਕਹਿੰਦੇ ਪੰਡਤ ਸ਼ਿਲੂ ਸ਼ਿਲੂ ਤੇ ਭੂਰੀਆ ਭੂਰੀਆ ਤੇ ਸ਼ਿਲੂ ਭੂਰੀਆ ਤੇ ਸ਼ਿਲੂ ਭੂਰੀਆ ਤੇ ਸ਼ਿਲੂ ਨੰਬਰ ਭੂਰੀਏ ਦਾ ਨੰਬਰ ਕਲਿਆਣ ਸੱਖੇ ਦੀ ਟੀਮ ਦਾ ਬਾਹੂ ਅਕਬਰਪੁਰ ਤੇ ਕਲਿਆਣ ਸੱਖਾ ਉਧਰ ਸੁਣਿਓ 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 ਨੰਬਰ ਲਵੇਗਾ ਪਰ ਨੰਬਰ ਤੇ ਰਪਿੰਦਰਾ ਦਾਸ਼ ਹੋ ਗਿਆ ਉਹ ਤੇ 5000 ਰੁਪਏ ਨਾਥ ਦਾ ਤੇ ਰਵੀ ਕਲਮ ਦਾ ਜਿੰਨੇ ਨੰਬਰ ਲੈਣਗੇ ਐਮਸੂਨ ਕਬੱਡੀ ਕਲੱਬ ਵੱਲੋਂ ਕਹਿੰਦੇ 5-5000 ਰੁਪਏ ਮੇਰੇ ਮਿੱਤਰੋ ਇਹ ਮਾਨ ਸਨਮਾਨ ਬਖਸ਼ਿਆ ਜਾਊਗਾ ਬੱਬਲ ਹੁਣੇ ਪੁੱਜੇ ਹੋਏ ਨੇ ਮਰਜ ਸਿੰਘਾਂਗੇ ਹੁਣੇ ਪੁੱਜੇ ਹੋਏ ਨੇ ਮਨਵੀਰ ਖੜੀ ਪੁੱਜੇ ਹੋਇਆ ਹਰਮਿਤ ਦੇ ਨਾਲ ਯਾਰੀਆਂ ਪੱਕੀਆਂ ਨੇ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਲਈ 나ਥ 나ਥ ਸ਼ਿਲੂ ਤੇ 나ਥ ਸ਼ਿਲੂ ਤੇ 나ਥ ਸ਼ਿਲੂ ਤੇ 나ਥ ਢੰਗੜਾ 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 ਭੰਗੜਾ ਪੈਂਦਾ ਧਲੇਰ ਚ ਭੰਗੜਾ ਪੈਂਦਾ ਅੱਜ ਦੁਨੀਆ ਕਹਿੰਦੇ ਖੁਸ਼ ਹੈ ਮੇਰੇ ਮਿੱਤਰੋ ਖੁਸ਼ੀ ਬਬਲਬਾਈ ਨੂੰ ਬਾਦਸ਼ਾਹ ਕਹਿੰਦਾ ਹੁੰਦਾ ਅੱਜ ਵੱਡਾ ਵੀਰ ਵੀ ਆਇਆ ਹੋਇਆ ਆਓ ਖੜਾ ਜਿੰਨੇ ਬਲਰਾਜ ਸੰਗਾ ਐਫਸੀ ਫੋਰਡ ਜਿੰਦਾਬਾਦ ਸੀ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗੀ ਮੇਰੇ ਮਿੱਤਰੋ ਉਧਰ ਕਹਿੰਦੇ ਬਲਰਾਜ ਸੰਗਾ ਬਵਲ ਪਾਦਸ਼ਾ ਇਹਦੀ ਧੁੱਕੇ ਉਹਨੇ ਬੱਡੇ ਯੋਗਦਾਨ ਆਹ ਨੰਬਰ ਕਹਿੰਦੇ ਰੇਡਰ ਦਾ ਰੁਪਿੰਦਰ ਆਜੇ ਬਾਰੇ ਕੀ ਖਿਆਲ ਇੰਗਲੈਂਡ ਦੇ ਪੂਰੇ ਸੀਜ਼ਨ ਦਾ ਕਹਿੰਦੇ ਪਹਿਲੇ ਨੰਬਰ ਦਾ ਰੇਡਰ ਬਣਿਆ ਹੈ ਕਾਲੇ ਸੰਘਾ ਵਾਲਾ ਸਮੀ ਬੜੇ ਨੰਬਰ ਦਾ ਜਾਫੀ ਬਣਿਆ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕਬੱਡੀ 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 ਗੱਗੜਪੁਰਿਆ ਰਾਜੂ ਵੀ ਪੁੱਜਿਆ ਹੋਇਆ ਔਰ ਸਾਹਮਣੇ ਦੇਖਣਾ ਵੀ ਇਸ ਵੇਲੇ ਭੂਰੀਆ ਸ਼ੀਨਸ਼ਰ ਤੇ ਭੂਰੀਆ ਤੇ ਸ਼ੀਨੂ ਜਾਂ ਫਰਨਾਵ ਸਿੰਘ ਜੀ ਡੈਣੀ ਕੀ ਫੈਸਲਾ ਕਰਦੇ ਆ ਵੀ ਪੁਆਇੰਟ ਜਿਹੜਾ ਹੈ ਨੈਮ ਸਿੰਘ ਜੀ ਤੁਹਾਡੇ ਵੱਲੋਂ ਫੈਸਲਾ ਜਿਹੜਾ ਰੇਡਰ ਦੇ ਹੱਕ ਦੇ ਵਿੱਚ ਹੈ ਟੀਮ ਰਿਵਿਊ ਮੰਗ ਰਹੀ ਹੈ ਔਰ ਇਹ ਰਿਵਿਊ ਦਾ ਫੈਸਲਾ ਜਲਦੀ ਦੇ ਨਾਲ ਮਨੀ ਤੋੜ ਕਰ ਦੇ ਲੈ ਵੀ ਬਿੱਟੂ ਪੋਲੇ ਵਾਲਿਆ ਥੋੜਾ ਗਰਾਊਂਡ ਨੂੰ ਇਧਰਲੇ ਪਾਸੇਓਂ ਕਲੀਅਰ ਕਰ ਦੇ ਰਵੀ ਕੈਲਰਮ ਆ ਗਿਆ ਹੈ ਕੈਲਰਮ ਵਾਲਾ ਰਵੀ ਰਾਇਨ ਸਪੋਰਟਸ ਕਲੱਬੋਂ ਖੇਡਿਆ ਫਿਰ ਚੋੜ ਕੀਤੀ ਐਨਸ ਸੋੜਦੇ ਫਿਰ ਚੋੜ ਕੀਤੀ ਇੰਟਰਨੈਸ਼ਨਲ ਅੱਜ ਦੁਨੀਆ ਦਾ ਟਾਪਰ ਦਾ ਰੇਟਰ ਮੇਰੇ ਮਿੱਤਰੋ ਇਸ ਲਈ ਖੇਡ ਮੈਦਾਨ ਅੰਦਰ ਇਹ ਕੈਲਰਮ ਵਾਲਾ ਰਵੀ ਹੈ ਆਪਣੀ ਟੀਮ ਲਈ ਕਿ ਲੱਖਾਂ ਜੇ ਨੰਬਰ ਦਾ ਵਾਅਦਾ ਕਰ ਗਿਆ ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਹ ਕਿੰਦੇ ਨਾ ਅੱਛੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਦੁਨੀਆ ਕਹਿੰਦੀ ਆ ਲਿੱਕੀ ਬੱਠੀ ਆ ਅੱਜ ਧਲੇਰ ਚ ਹੋ ਗਿਆ ਜਿਹਨੂੰ ਅੱਤ ਜਿਹਨੂੰ ਕੋਪਾ ਜਿਹਨੂੰ ਲੋਕੀ ਕਿੱਲ ਕਹਿੰਦੇ ਆ ਅੱਜ ਜਿਹੜੇ ਕਿਲ ਠੋਕਦੇ ਤੇ ਕਿਤੇ ਕਿਤੇ ਠੋਕੇ ਦਿਖਦੇ ਆ ਆਹ ਸਾਹਮਣੇ ਕਹਿੰਦੇ ਨਾਚ ਵਾਪਸ ਆ ਗਿਆ ਮੇਰੇ ਮਿੱਤਰੋ ਉਧਰ ਹਰਮੀਤ ਬਾਈ ਹੈ ਨਾਲ ਕਹਿੰਦੇ ਪੁਰੀ ਧਲੇਰ ਤੇ ਉਹ ਜਿਹੜੇ ਗੌਰਵ ਚੀਮਾ ਮੇਰੇ ਮਿੱਤਰੋ ਆਪਣੇ ਮਿੱਤਰਾਂ ਨਾਲ ਮਿਲ ਕੇ ਪੱਤਾ ਮੇਲਾ ਕਰਾਇਆ ਆਹ ਗਰਾਊਂਡ ਚ ਪੁਰਿਆ ਹੁੰਦਾ ਪੱਤਾ ਭਰਾ ਜਿਹਨੂੰ ਖੁਸ਼ੀ ਕਹਿੰਦਾ ਹੁੰਦਾ ਡਬਲ ਤੇ ਬਾਦਸ਼ਾਹ ਡਬਲ ਤੇ ਬਾਦਸ਼ਾਹ ਉਹ ਗਲੋਜਵਾਮਾ ਨੇ ਉਹ ਰੇਡ ਪਾ ਗਈ 나ਥ 나ਥ ਇਹ ਕਹਿੰਦੇ 나ਥ ਦਾ ਮੁੰਡਾ ਹੈ ਤੇ 나ਥ ਛੋਟਾ 나ਥ ਹੈ ਇਹ ਕਾਕੇ ਨੇ ਝੰਡਿਆ ਛੇ ਕਿਟੌਲਤ ਵਾਲੇ ਨੇ ਔਰ ਦੂਜੇ ਪਾਸੇ ਹਿੰਕੇ ਦੇ ਵਿੱਚ ਭੱਜਿਆ ਸ਼ੀਲੂ ਨੇ ਪਰ 나ਥ ਨੰਬਰ ਲੈ ਗਿਆ ਉਹ 나ਥ ਦੇ ਕਿਹੜੇ ਜਿਹੜੇ murid ਆ ਇੱਕ ਵਾਰੀ ਫਿਰ ਉਹ ਤੜਾ ਤੜਾ ਆਜਦਾ ਮੇਰੇ ਮਿੱਤਰੋ ਆ ਰਹੀ ਕੇਂਦਰ ਮੜਾ ਕਬੱਡੀ ਪਾ ਰਿਆ ਉਹ ਜੋਰ ਜੋੜ ਕੇ ਪਾ ਰਿਓ ਜੋਰ ਜੋੜ ਕੇ ਪਾ ਰੇ ਜੋਰ ਜੋੜ ਕੇ ਪਾ ਰੇ ਰਸਤਾ ਨੂੰ ਦੁੱਕ ਦੁੱਕ ਦਿੱਤੇ ਜਾਣਗੇ ਕੱਲ ਨੂੰ ਕਹਿੰਦੇ ਚਮਾਲ ਮੇਲਾ 16 ਨੂੰ ਟੰਡਿਆਲ 17 ਉਪਿਆਲ ਵਿੱਚ ਭੁਗੜ ਨਿਕਲ ਗਏ 23 ਤਰੀਕ ਨੂੰ ਮੈਂ ਕਿਲੇ ਦੇ ਵਿੱਚ ਤੇ ਆ ਰੋਜ ਵੱਡੇ ਮੇਲੇ ਆ ਰੋਜ ਵੱਡੇ ਖੇਡ ਮੇਲੇ ਲੈ ਵੀ ਅਮਰੀਕ ਸਿਆ ਆਪਣੇ ਵਾਲੇ ਪਾਸੇ ਆਪਾਂ ਕਹਿੰਦੇ ਟੂਰਨਾਮੈਂਟ ਤੇ ਚੱਲੇ ਆ ਆ ਇਲਾਕੇ ਦੇ ਵਿੱਚ ਜਦੋਂ ਆਈਦਾ ਨਾ ਲੁੱਦਿਆ ਦਾ ਸੰਗਰੂਰ ਮਲੇਰਕੋਟਲੇ ਦੇ ਵਿੱਚ ਤੇ ਲੋਕੀ ਕਹਿੰਦੇ ਆ ਵੀ ਅਸੀਂ ਖੇਡਾਂ ਵੇਖਣ ਜੱਲੇ ਆ ਅੱਜ ਵੀ ਇਹ ਰਿਵਾਜ ਹੈ ਵੀ ਖੇਡਾਂ ਕਹਿੰਦੇ ਆ ਟੂਰਨਾਮੈਂਟ ਰੋ ਇਹ ਸਤਕਾਰ ਆ ਮੇਰੇ ਮਿੱਤਰੋ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੂਰੀਆ ਸ਼ਿਸ਼ਰ ਔਰ ਸਿੱਲੂ ਹਰਿਆਣਾ ਮੂਰੀਆ ਸ਼ਿਸ਼ਰ ਤੇ ਸਿੱਲੂ ਹਰਿਆਣਾ ਬਾਲਾ ਰੱਬ ਪੁਆਇੰਟ ਯਾਫਰੀ ਦਾ ਜਿਹੜਾ ਪਹਿਲਾ ਨੰਬਰ ਸੀਗਾ ਉਹ ਰੇਡਰ ਨੂੰ ਮਿਲਿਆ ਆ ਨੰਬਰ ਜਿਹੜਾ ਜਾਫੀ ਦਾ ਹੈ ਜਿਹੜਾ ਰਿਵਿਊ ਵਾਲਾ ਨੰਬਰ ਸੀਗਾ ਉਹ ਰੇਡਰ ਨੂੰ ਮਿਲ ਗਿਆ ਨੋਟ ਕਰ ਲਿਓ ਲਓ ਸਾਹਮਣੇ ਕਿਲਰਮ ਵਾਲਾ ਰਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨਾ ਰੇਡੀ ਵਾਲੇ ਉਹ ਰੇਡ ਕਹਿੰਦੇ ਫਿਰ ਰਵੀ ਦੀ ਪੈਰੀ ਆ ਮੇਰੇ ਮਿੱਤਰੋ ਇਹ ਕਹਿੰਦੇ ਰਵੀ ਕਿਲਰਮ ਵਾਲਾ ਸ਼ਰਨੇ ਵਰਗੇ ਛਾਕੇ ਵਰਗੇ ਉਹ ਵੱਡੇ ਬਾਦ ਦੇ ਕਬੱਡੀ ਦੇ ਮੇਰੇ ਮਿੱਤਰੋ ਅੱਜ ਕਹਿੰਦੇ ਧਰਤੀ ਤਲੇਰ ਕਲਾਮੀ ਉਹ ਜਦੋਂ ਭੱਜਿਆ ਪੰਜਾਬੀਆਂ ਦਾ ਬੁਗਜੂ ਕਹਿੰਦਾ ਚੱਕ ਦੂ ਨਾ ਚੱਕ ਦੂ ਮੈਂ ਜਦੋਂ ਭੱਜਿਆ ਪੰਜਾਬੀਆਂ ਦਾ ਬੁਗਜੂ ਕਹਿੰਦਾ ਚੱਕ ਦੂ ਨਾ ਚੱਕ ਦੂ ਚੱਕ ਦੁਮਾ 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 ਲਾਓ ਇੱਕ ਪਾਸੇ ਆਹ ਸਾਹਮਣੇ 나ਥ ਤੇ ਚਰਾਜ 나ਥ ਤੇ ਆਹ ਸਾਹਮਣੇ ਸ਼ਾਕਾ ਜਿੰਨੇ ਜੱਫੇ ਲਾਊਗਾ ਬਲਰਾਜ ਸਿੰਘਾ ਕਹਿੰਦਾ ਵੀ ਬੱਪਲ ਸੰਗਰੂਰ ਕਹਿੰਦੇ ਵੀ ਐਮਫੋਰ ਕਬੱਡੀ ਕਲੱਬ ਵੱਲੋਂ ਹਰ ਇੱਕ ਜੱਫਾ 100000 ਦਾ ਹੋਣਾ ਹੈ 10000 ਦਾ ਹੋਣਾ 10000 ਦਾ ਹੋਣਾ ਮੇਰੇ ਮਿੱਤਰੋ ਛਾਕੇ ਦਾ ਹਰ ਇੱਕ ਜਫਾ 10000 ਦਾ ਇਹ ਕਹਿੰਦੇ ਮੇਰੇ ਮਿੱਤਰੋ ਕਹਿੰਦੇ ਬੇਸ਼ੱਕ ਸਰੀਰ ਪਤਲਾ ਜਿਆ ਪਰ ਖਰੇ ਖਰੇ ਡੱਕ ਰਿੰਦਾ ਹੈ ਇਹ ਪਹਿਲੀ ਵਾਰ ਕੈਨੇਡਾ ਖੇਡਿਆ ਤੇ ਨੌਜਵਾਨ ਨੇ ਦਿਲ ਜਿੱਤ ਲਿਆ ਲੋਕਾਂ ਦੇ ਲੋਕਾਂ ਦੇ ਦਿਲ ਜਿੱਤ ਲਿਆ ਲਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਜਫਾ ਚਾਰ ਨੇ ਹੁਣ ਚਾਰਾਂ ਦੇ ਵਿੱਚੋਂ ਤਾਣ ਇਸ ਨੌਜਵਾਨ ਦੇ ਨਾਲ ਜਫਾ ਲਾਉ ਮੇਰੇ ਮਿੱਤਰੋ ਇਸ ਨੌਜਵਾਨ ਦੇ ਨਾਲ ਗਾਨੋ ਸਮੇ ਦੀ ਚਰਾਗ ਦੀ ਤੇ ਭੂਰੀਆ ਸ਼ੀਸ਼ੌਰ ਉਹ ਟੜਗੇ ਵਿੱਚ ਮੈਦਾਨਾਂ ਦੇ ਟੜਗੇ ਵਿੱਚ ਮੈਦਾਨਾਂ ਦੇ ਇਹ ਪੁਆਇੰਟ ਰੀਡਰ ਦਾ ਪੁਆਇੰਟ ਜਿਹੜਾ ਆ ਜਿਹੜੇ ਪਲਵਾਨ ਅੰਮਰਸਰ ਤੋਂ ਆਏ ਸੀ ਇਹ ਰਿਸ਼ਤੇ ਵਾਲਾ ਖੜਾ ਹੈ ਕਹਿੰਦਾ ਵੀ ਮੈਂ ਉਹਨਾਂ ਨੂੰ ਨਾਂ ਲੈ ਕੇ ਜਾਣਾ ਸੋ ਇਹ ਪਲੀ ਨੋਟ ਕਰ ਲਓ ਮਿੱਲਾ ਜੀ ਤੁਸੀਂ ਮੇਰੇ ਵਾਲੇ ਮਗ ਤੇ ਜਰੂਰ ਆ ਜਿਓ ਬੜੀ ਮਿਹਰਬਾਨੀ ਹੋਊਗੀ ਕੈਲਰਮ ਵਾਲਾ ਰਵੀ ਖੇਡ ਮੈਦਾਨ ਪੀ ਪਾਰਿਆ ਡੱਗੋ ਵਾਲਾ ਸ਼ਰਦਾ ਨਾਲ ਕਹਿੰਦੇ ਨਯੋਨ ਜਸ਼ਨ ਹੋਣੀ ਹੈ ਨਾਲ ਸ਼ਾਕ ਹੈ ਤੇ ਨਾ ਨਿੱਕੂ ਕਲਿਆਣ ਮਨਦੀਪ ਸਿੰਘ ਨਿੱਕੂ ਕਲਿਆਣ ਸੁਖੇ ਦੀ ਧਰਤੀ ਪੰਜ ਕਲਿਆਣਾ ਵੀ ਗੱਲ ਹੁੰਦੀ ਹੈ ਔਰ ਸਾਹਮਣੇ ਦੇਖਦਾ ਵੀ ਪੁਆਇੰਟ ਜਿਹੜਾ ਰੀਡਰ ਦਾ ਹੈ ਮਨਜੀਤ ਫਿੱਡੂ ਝਨੀਰ ਉਹ ਵੀ ਚੇਚੇ ਧਰਤੇ ਕਹਿੰਦੇ ਆਇਆ ਹੋਇਆ ਅੱਜ ਦੇ ਮੇਲੇ ਤੇ 나ਥ ਫੇਰ ਆ ਗਿਆ ਅਮਰੀਕਸਾ ਆਓ ਸਵੇਰੇ ਕਹਿੰਦੇ 나ਥ ਮੇਰੇ ਮਿੱਤਰੋ ਉਧਰ ਕਹਿੰਦੇ ਪਰਮਨਰਕ ਹਰਬੀਤ ਬੁੱਪਾਰ ਦਲਾਵਰ ਖਾਨ ਮਹੌਲੀ ਤੇ ਲਖਮਨ ਸਰਾਉ ਦੇ ਕਹਿੰਦੇ ਜੇ ਸ਼ੀਲੂ ਹੁਣ ਤੋਂ ਲਾਗੇ ਤੋਲ ਆ ਗਿਆ ਤੇ 5000 ਦਿੱਤਾ ਜਾਵੇਗਾ ਪੰਜ ਹਜ਼ਾਰ ਮੁੰਟੀ ਢਿੱਲੋਂ ਚੇਚੇ ਧਰਤੇ ਆਇਆ ਮਨਕੀਰ ਤਾਲਖ ਦੇ ਨਾਲ ਯਾਰੀ ਹੈ ਉਹ ਵੀ ਵੀਰ ਸਾਡਾ ਕਿਹ ਕਿਹੇ ਤਰਤੇ ਆਇਆ ਮਨਜੀਤ ਫਿੱਡੂ ਹਣੀ ਅਰਮਿਤ ਕਹਿੰਦਾ ਵੀ ਜਿੰਨੇ ਵੀ ਮੇਰੇ ਭਰਾ ਆਏ ਨੇ ਸਾਰਾ ਵਾਰ ਸਤਕਾਰ ਜੀਆ ਨੂੰ ਆਖਦੇ ਆ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕੈਲਰਮ ਵਾਲਾ ਔਰ ਦੂਜੇ ਪਾਸੇ ਜਸ਼ਦ ਜਸ਼ਦ ਤੋਂ ਰਵੀ ਕੈਲਰਮ ਮੇਰੇ ਮਿੱਤਰੋ ਆਹ ਰਵੀ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ ਅੱਜ ਕਹਿੰਦੇ ਚੋਟੀ ਦਾ ਮੇਲਾ ਹੋਇਆ ਹੈ ਇਹ ਵੱਡੀ ਧਰਤੀ ਹੈ ਬੇਨਤੀ ਹੈ ਲੱਖੀ ਲਹਿਰੇ ਵਾਲਾ ਤੇ ਬਿੱਲਾ ਸਾਡੇ ਵੀਰ ਤਿਆਰ ਰਹਿਣਗੇ ਆਹ ਕਹਿੰਦੇ ਮੇਲਿਆਂ ਦੀ ਰੁੱਤ ਹੈ ਤੇ ਪੜਾਹ ਕਹਿੰਦੇ ਅੱਜ ਧਲੇਰ ਪਿੰਡ ਦੇ ਵਿੱਚ ਹੈ ਧਲੇਰ ਕਾਂ ਦੀ ਧਰਤੀ ਸਗਰੂਰ ਹੈ ਮੈਂ ਬੇਨਤੀ ਕਰਾਂਗਾ ਬਿੱਲਾ ਲਲਤੋ ਤੇ ਲੱਖੀ ਲਹਿਰਾ নাও সামনে اگلی کبڈی بھوريا شینشر آ ہریانہ دی ਧਰਤੀ ਦਾ ਧਰੇੜ ਦਾ ਮੇਲਾ ਸਫਲ ਹੈ ਕੱਲ ਨੂੰ ਚਵਾਲ ਦਾ ਮੇਲਾ ਹੈ 15 ਤਰੀਕ ਨੂੰ ਰਾਣੀ ਬਲਾ ਦਾ ਮੇਲਾ ਹੈ 16 ਤਰੀਕ ਨੂੰ ਪਿੰਡਾ ਖੇਰਾ ਦੀ ਪਹਿਲਵਾਨ ਹੋਣੀ ਰੂਬੀ ਸੰਗਰੂਰ 19 ਸੱਤਾ دے رہے ہیں ਢੰਡਿਆਲ ਦਾ ਮੇਲਾ ਹੋਣਾ ਆ ٹکر ਕਿਤੇ شرਨੇ ਨਾ ਹੋ جائے تے گل ਮਖੜੀ ਹੋ ਜੇ میرے મિતਰੋ ਆ شرਨੇਆ دیکھ تے ہاتھ ਕਰ

ਉਹਨਾਂ ਦੇ ਦੌਰ ਨਹੀਂ ਜਾਂਦੇ ਉਹਨਾਂ ਦੇ ਦੌਰ ਦੌੜੇ ਉਹਨਾਂ ਦੇ ਦੌਰ ਨਹੀਂ ਜਾਂਦੇ ਧਲੇਰਾ ਦੇ ਕੀ ਹਾਲੇ ਜਾਣਿਆ ਅੱਜ ਤੇ ਕੱਲ ਬਣ ਗਈ ਬੱਲਿਆ ਉਹ ਬੱਬਲ ਬਾਈ ਬਲਵਾਨ ਸੰਘਾ ਕਹਿੰਦੇ ਵੀ ਛਾਕੇ ਦਾ ਇੱਕ ਜਫਾ 10000 ਦਾ ਆਹ ਕਬੱਡੀ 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 ਵਾਲਾ ਚੋਟੀ ਦੀ ਟੱਕਰ ਹੈ ਜਿੰਨਾ ਰਸ਼ ਤੜਕੇ ਸੀਗਾ ਨਾ ਉਹਨਾ ਰਸ਼ ਹੁਣ ਤੱਕ ਹੈ ਵੱਡੀ ਗੱਲ ਇਹ ਹੈ ਵੀ ਮੇਰਾ ਟੁਕਿਆ ਪਿਆ ਮੇਲਾ ਭਰਿਆ ਪਿਆ ਕੱਲੀ ਕੱਲੀ ਰੇਡ ਵੇਖਣ ਵਾਲੀ ਹੈ ਪੂਰੀ ਆਸ਼ੀਸ਼ ਰਿਕਾਰਡ ਬਣ ਰਿਹਾ ਤੇਰੇ ਦੇ ਕੋਟੀ ਕੱਤੇ ਚਾਗਦੀਨ ਤਾਰਾ ਹੁਣ ਵੇਖਦਾ ਸ਼ਿੱਦੂ ਸ਼ਿੱਦੂ ਇਨੀ ਨੂੰ ਕਰਕੇ ਜਾਂਦਾ ਕਿ ਨਹੀਂ ਉਹ ਬੱਜੀ ਹੋ ਗਈ ਟੌਪ ਰਾਜਾ ਸਾ ਨੌਜਵਾਨ ਗਬਰੂ ਹੁਣ ਕਿਹੋ ਜੀ ਗੱਲ ਬਣਾਉਂਦਾ ਕਿਹੋ ਜੀ ਗੱਲ ਬਣਾਉਂਦਾ ਅਮਨੀਸ਼ ਏ ਸ਼ੀਲੂ ਦਾ ਭਾਈ ਆ ਆ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਬਾਨ ਅੱਲਾ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਬਾਨ ਅੱਲਾ ਐਣ ਮੁੰਡੇ ਕਹਿੰਦੇ ਮਨੀਸ਼ ਨੇ ਤਣ ਤਣ ਕਰਾਤੀ ਕਬੱਡੀ ਪਾਉਣ ਦੇ ਲਈ ਰਵੀ ਕੈਲਰਮ ਵਾਲਾ ਲੈ ਵੀ ਕਰਾ ਗੁਰੀ ਗੌਰਵ ਤੇ ਹਰਮੀਤ ਮੁਬਾਰਕਾ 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 ਵੱਡੇ ਮੇਲੇ ਦੀ ਗੱਲ ਵਖਰੀ ਹੋਈ ਆ ਅੰਮਰਤ ਨਾਥ ਦਾ ਹਰ ਇੱਕ ਨੰਬਰ ਆ ਬੱਬਲ ਬਾਈ ਬਲਨਾ ਸਿੰਘਾ ਇੰਦਰ ਦੀ ਤੋਂ ਧੁਗਾ ਕਹਿੰਦੇ ਵੀ 10000 ਦਾ ਲੈ ਵੀ ਬਿੱਲੇ ਛੇੜ ਕਹਾਣੀ ਆ ਮੁੰਡਾ 30 ਸਾਲਾਂ ਦਾ ਸੀਗਾ ਜਦੋਂ ਜੋਰ ਮਖੇਡਾ ਅਰਗਲ ਤਣ ਤਣ ਜਾਂਦਾ ਆ ਵੇਖਦਾ ਸ਼ੀਲੂ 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 ਸਰਾਕ ਕਬਰੂਆ ਸਰਾਕ ਕਬਰੂਆ ਅਜਿਹਾ ਲੋਗ ਗੱਲਾਂ ਬਣਾਉਂਦਾ ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕਮਰ ਹੁੰਨੇ ਆ ਸਾਨੂੰ ਦੱਸਣਾ ਨਹੀਂ ਪੈਂਦਾ ਅੰਬਾ ਸੁਰ ਸਿੰਘ ਵਾਲੇ ਦਾ ਅੰਬਲ ਵੀ ਛਾ ਗਿਆ ਐਨ ਸਪੋਰਟ ਦੀ ਟੀਮ ਕਹਿੰਦੀ 10000 ਦਾ ਨੰਬਰ ਹੈ ਬਦਰ ਹਦੀਪ ਫੁੱਲ ਹੁਣਾ ਦਾ ਟੀਮ ਢਿਲੋਣਾ ਦਾ ਧੰਨਵਾਦ ਬੋਲੇ ਈ ਸੋਨੇ

ਬੈਟ ਸੁਣਿਓ ਜੀ ਅੱਜ ਦੇ 10 ਟੱਚ 3 ਜੋ 4 ਜੋ ਸ਼ੀਲੂ ਬਾਹੂ ਅਕਬਰਪੁਰ ਦੇ ਟੂਰਨਾਮੈਂਟ ਦਾ ਬੈਟ ਜਾਫੀ ਰਵੀ ਕੈਨਰਮ ਨੌ ਕਬੱਡੀਆਂ ਨੌ ਨੰਬਰ ਅੱਜ ਦੇ ਟੂਰਨਾਮੈਂਟ ਦਾ ਬੈਟ ਰੇਡਰ ਰਵੀ ਤੇ ਬੈਟ ਜਾਫੀ ਹੈ ਜਿਹੜਾ ਸ਼ੀਲੂ ਬਾਹੂ ਅਕਬਰਪੁਰ ਭਾਈ ਹਰਮੀਤ ਵੱਲੋਂ 2100 ਦਾ ਸਪੈਸ਼ਲ ਸਤਕਾਰ ਮਨੀ ਧੋੜ ਦੇ ਲਈ ਬੜੀ ਮਿਹਰਬਾਨੀ ਹੈ ਪੈਰਾ ਸਾਉਂਦ ਜੀ ਹਲੇ ਕਾਫੀ ਲਾਨ ਇਹਨਾਂ ਨੇ ਕੀਨੇ ਆਪਾ ਮਾਈਕ ਤੁਸੀਂ ਮਿਹਰਬਾਨੀ ਹੋਗੀ